ਦੇਖੋ ਜਿਹੜੀ ਅੱਜ ਪੰਜਾਬ ਯੂਨੀਵਰਸਿਟੀ ਦੇ ਧਰਨੇ ਨੂੰ ਜਿਹੜਾ ਅੱਜ 25 ਦਿਨ ਹੋ ਗਏ ਆ ਇੰਨੀ ਠੰਡ ਦੇ ਬਾਵਜੂਦ ਜਿਹੜਾ ਧਰਨਾ ਚੱਲ ਰਿਹਾ ਪੂਰੇ ਹਫ਼ਤੇ ਦੇ ਵਿੱਚ ਰਹਿ ਕੇ ਜਿਹੜਾ ਧਰਨਾ ਚੱਲ ਰਿਹਾ ਹੈ ਇਹ ਇਕੱਲੀ ਸੈਨੇਟ ਦੀ ਲੜਾਈ ਨਹੀਂ ਅੱਜ ਪੰਜਾਬ ਦੀ ਹੋਂਦ ਦੀ ਪੰਜਾਬ ਦੇ ਮਾਣ ਦੀ ਪੰਜਾਬ ਦੀ ਵਿਰਾਸਤ ਦੀ ਲੜਾਈ ਹੈ ਤੇ ਸੈਨੇਟ ਹੈ ਜਿਹੜੀ ਇਹ ਪੰਜਾਬ ਯੂਨੀਵਰਸਿਟੀ ਦੀ ਹਾਇਰ ਜਿਹੜੀ ਡਿਸੀਜਨ 메ਕਿੰਗ ਜਿਹੜੀ ਬਾਡੀ ਹੈ ਉਹਦੇ ਨਾਲ ਲਗਭਗ 201 ਕਾਲਜ ਤੇ 3 ਲੱਖ ਜਿਹੜਾ ਸਟੂਡੈਂਟ ਹੈ ਉਹ ਤੇ ਡੈਮੋਕਰੈਟਿਕ ਰਾਈਟ ਦੀ ਗੱਲ ਹੈ ਤੇ ਅੱਜ ਸਾਨੂੰ 25 ਦਿਨ ਹੋ ਗਏ ਇੱਕ ਪਾਸੇ ਤਾਂ ਆਪਾਂ ਲੋਕਤੰਤਰ ਦੀ ਮਜ਼ਬੂਤੀ ਦੀ ਗੱਲ ਕਰਦੇ ਆਂ ਲੋਕਤੰਤਰ ਤੇ ਆਪਾਂ ਲੋਕ ਸਭਾ ਦੇ ਵਿੱਚ ਖੜ-ਖੜ ਕੇ ਵੱਡੇ ਵੱਡੇ ਬਿਆਨ ਦਿੰਨੇ ਆ ਤੇ ਦੂਜੇ ਪਾਸੇ ਜਿਹੜਾ ਯੂਥ ਹੈ ਜਿਹੜਾ ਖਾਸ ਕਰਕੇ ਅੱਜ ਆਪਾਂ ਗ੍ਰੈਜੂਏਟ ਕੰਸਟੀਟੂਐਂਸੀ ਦੀ ਗੱਲ ਕਰ ਲਈ ਤੇ ਲਗਭਗ 3 ਲੱਖ ਸਟੂਡੈਂਟ ਹੈ ਜਿਹੜਾ ਉਹਨਾਂ ਦਾ ਡੈਮੋਕਰੈਟਿਕ ਰਾਈਟ ਲੈਣ ਵਾਸਤੇ ਸਾਨੂੰ ਅੱਜ 25 ਦਿਨ ਧਰਨੇ ਤੇ ਬਹਿਣਾ ਪੈ ਜੇ ਤੇ ਆਪਾਂ ਵੇਖ ਸਕਦੇ ਆ ਕਿ ਆਪਾਂ ਦੀ ਲੋਕਤੰਤਰ ਨੂੰ ਲੈ ਕੇ ਜੜੀਆਂ ਵੱਡੀਆਂ ਵੱਡੀਆਂ ਸਪੀਚਾਂ ਦਿੰਦੇ ਆ ਉਹਨਾਂ ਦੇ ਪਿੱਛੇ ਅਸਲੀਅਤ ਕਿੰਨੀ ਕੁ ਐ ਸੋ ਇਸ ਕਰਕੇ ਜਿੱਥੇ ਅੱਜ ਖਾਸ ਕਰਕੇ ਮੈਂ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਖਾਸ ਤੌਰ ਤੇ 25 ਦਿਨ ਹੋ ਗਏ ਜਾਬਤੇ ਦੇ ਵਿੱਚ ਰਹਿ ਕੇ ਆਪਸੀ ਭਾਈਚਾਰਕ ਸੰਜ ਨੂੰ ਕਾਇਮ ਰੱਖਦਿਆਂ ਹੋਇਆਂ ਇਸ ਧਰਨੇ ਨੂੰ ਸਫਲਤਾਪੂਰਵਕ ਚਲਾ ਰਿਹਾ ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਵੱਲੋਂ ਸਮੇਂ-ਸਮੇਂ ਤੇ ਇਸ ਧਰਨੇ ਨੂੰ ਤਾਰਪੀਡੋ ਕਰਨ ਵਾਸਤੇ ਕਦੀ ਤਾਂ ਸਾਨੂੰ ਖਿੱਤਿਆਂ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਕਦੀ ਭਾਸ਼ਾ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਤੇ ਕਦੇ ਸਾਨੂੰ ਜਿਹੜਾ ਧਰਮ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਇਥੋਂ ਦੇ ਪੜ੍ਹੇ ਲਿਖੇ ਵਿਦਿਆਰਥੀ ਵਿਧਾਈ ਦੇ ਹੱਕਦਾਰ ਹੈ ਕਿ ਜਿਹੜੀਆਂ ਸੈਂਟਰ ਸਰਕਾਰ ਦੀਆਂ ਕੁਝੀਆਂ ਚਾਲਾਂ ਹਰੇਕ ਕੁਝੀ ਚਾਲ ਦੇ ਇਨਾਂ ਕੋਲ ਜਵਾਬ ਸੀ ਇਹਨਾਂ ਨੇ ਬੜੇ ਜਾਬਤੇ ਦੇ ਵਿੱਚ ਰਹਿ ਕੇ ਡਿਸਪਲਿਨ ਦੇ ਵਿੱਚ ਰਹਿ ਕੇ ਸੈਂਟਰ ਦੀ ਜਿੱਥੇ ਹਰ ਤਾਰ ਪੀਡੋ ਕਰਨ ਵਾਲੀ ਚਾਲ ਨੂੰ ਸਮਝਿਆ ਉਹਦਾ ਜਵਾਬ ਦਿੱਤਾ ਉਥੇ ਜਾਬਤੇ ਦੇ ਵਿੱਚ ਰਹਿ ਕੇ ਲਗਾਤਾਰ 25 ਦਿਨਾਂ ਤੋਂ ਬੜੇ ਸਕਸੈਸਫੁਲ ਵੇ ਦੇ ਨਾਲ ਆਉਦੇ ਧਰਨੇ ਨੂੰ ਚਲਾ ਰਹੇ ਆ ਅੱਜ ਵੀ ਜਿਹੜਾ ਅਸੀਂ ਪੂਰਨ ਬੰਦ ਦੀ ਕਾਲ ਦਿੱਤੀ ਸੀ ਉਹਨੂੰ ਵੀ ਅਸੀਂ ਬੜੇ ਸ਼ਾਂਤ ਸ਼ਾਂਤਮਈ ਤਰੀਕੇ ਦੇ ਨਾਲ ਸਫਲਤਾਪੂਰਵਕ ਸਿਰੇ ਚੜ੍ਹਿਆ ਦੇ ਵਾਸਤੇ ਜਿਹੜਾ ਸਮੁੱਚਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੀ ਜਿਹੜਾ ਵਧਾਈ ਦਾ ਹੱਕਦਾਰ ਹੈ ਤੇ ਜਿੰਨੀਆਂ ਵੀ ਜਥੇਬੰਦੀਆਂ ਸਾਨੂੰ ਸਪੋਰਟ ਕਰਨ ਲਈ ਪਹੁੰਚੀਆਂ ਵੀ ਵਧਾਈ ਦੇ ਹੱਕਦਾਰ ਸਰ ਜਿਹੜਾ ਬੀਜੇਪੀ ਦਫਤਰਾਂ ਦੀ ਘਰਾਉ ਕਰਨ ਦੀ ਅੱਗੇ ਤੁਹਾਡੀ ਰਣਨੀਤੀ ਸੀ ਅਗਲੀ ਕਾਲ ਕੀ ਹੈ ਦੇਖੋ ਅਸੀਂ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਕਿ ਪੰਜਾਬ ਬੀਜੇਪੀ ਪਹਿਲਾਂ ਤਾਂ ਆਪਾਂ ਜੇ ਗੱਲ ਕਰ ਲਈ ਯੂਨੀਵਰਸਿਟੀ ਅਥਾਰਟੀ ਨੇ ਕੇਂਦਰ ਸਰਕਾਰ ਨੇ ਸਮੇ ਸਮੇ ਤੇ ਸਾਨੂੰ ਜਿਹੜੀਆਂ ਵੱਖ-ਵੱਖ ਸਟੇਟਮੈਂਟਾਂ ਦੇ ਕੇ ਯੂ ਟਰਨ ਵੀ ਲਾਏ ਨੇ ਸਾਨੂੰ ਉਲਝਾਉਣ ਦੀ ਵੀ ਕੋਸ਼ਿਸ਼ ਕੀਤੀ ਆ ਹੁਣ ਪੇਪਰ ਨੂੰ ਲੈ ਕੇ ਵੇਖੋ ਕਿੰਨੀ ਇਹਨਾਂ ਨੇ ਉਲਝਾਉਣ ਦੀ ਕੋਸ਼ਿਸ਼ ਕੀਤੀ ਆ ਅਸੀਂ ਖਾਸ ਤੌਰ ਤੇ ਪੰਜਾਬ ਬੀਜੇਪੀ ਨੂੰ ਕਿਉਂਕਿ ਪੰਜਾਬ ਬੀਜੇਪੀ ਨੂੰ ਅੱਜ ਸਾਨੂੰ 9 ਦਿਨ ਹੋ ਗਿਆ ਵਾਈਸ ਕਾਉਂਸਲਰ ਨੂੰ ਅਪਰੂਵਲ ਵਾਸਤੇ ਜਿਹੜਾ ਲੈਟਰ ਭੇਜੀ ਆ ਅੱਜ 16 ਦਿਨ ਹੋ ਗਏ ਅੱਜ 16 ਦਿਨਾਂ ਬਾਅਦ ਵੀ ਜਿਹੜੀ ਗੱਲ ਉੱਥੇ ਦੀ ਉੱਥੇ ਖੜੀ ਆ ਮੈਂ ਖਾਸ ਕਰਕੇ ਸਰਦਾਰ ਰਵਨੀਤ ਸਿੰਘ ਬਿੱਟੂ ਜਿਨ੍ਹਾਂ 3 ਦਿਨ ਪਹਿਲਾਂ ਇੱਕ ਮੈਸੇਜ ਕਨਵੇ ਕੀਤਾ ਸੀ ਕਿ ਜਲਦ ਜਿਹੜਾ ਚੋਣਾਂ ਦਾ ਐਲਾਨ ਕੀਤਾ ਜਾਊਗਾ ਪਰ ਉਸ ਗੱਲ ਨੂੰ ਵੀ ਅੱਜ 4 ਤੋਂ 5 ਦਿਨਾਂ ਦਾ ਸਮਾਂ ਹੋ ਗਿਆ ਤੇ ਮੈਂ ਜਿਹੜਾ ਇੱਕ ਕੜੀ ਦਾ ਰੋਲ ਨਿਭਾ ਰਿਹਾ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਵੀ ਬੇਨਤੀ ਕਰਦਾ ਪੰਜਾਬ ਬੀਜੇਪੀ ਨੂੰ ਵੀ ਬੇਨਤੀ ਕਰਦਾ ਵੇਖੋ ਅਸੀਂ ਬੇਨਤੀ ਕਰ ਰਹੇ ਹਾਂ ਸਾਨੂੰ ਮਜਬੂਰ ਨਾ ਹੋਣਾ ਪਵੇ ਇਸ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਕਿ ਸੰਜੀਦਾ ਰੋਲ ਪਲੇ ਕਰਨ ਤੇ ਛੇਤੀ ਤੋਂ ਛੇਤੀ ਸੈਨੇਟ ਦੀਆਂ ਚੋਣਾਂ ਜਿਹੜੀਆਂ ਉਹਦੀ ਤਰੀਕ ਲੈ ਕੇ ਆਉਣ ਨਹੀਂ ਤੇ ਸਾਨੂੰ ਮਜਬੂਰਨ ਵਸ ਜਿਵੇਂ ਅਸੀਂ ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਵਿਦਿਆਕਦਾਰਿਆਂ ਦੇ ਵਿੱਚ ਸਿੱਖਿਆ ਹਮੇਸ਼ਾ ਪ੍ਰਾਇਓਰਟੀ ਰਹਿੰਦੀ ਹੈ ਅਸੀਂ ਜਿਹੜਾ ਅੱਜ ਵਾਲਾ ਫੈਸਲਾ ਸੀ ਇਹ ਵੀ ਮਜਬੂਰੀ ਦੇ ਵਸ ਲਿਆ ਅਸੀਂ ਵਿਦਿਆਰਥੀਆਂ ਦੀ ਜਿਹੜੀ ਸਿੱਖਿਆ ਦੇ ਜਿਹੜਾ ਉਹਨਾਂ ਦੇ ਭਵਿੱਖ ਦੇ ਨਾਲ ਕਿਸੇ ਤਰ੍ਹਾਂ ਦਾ ਖਲਵਾੜ ਨਹੀਂ ਕਰਨਾ ਚਾਹੁੰਦੇ ਅਸੀਂ ਅੱਜ ਵਾਲਾ ਫੈਸਲਾ ਵੀ ਸਾਨੂੰ ਸ਼ੌਂਕ ਨਾਲ ਨਹੀਂ ਮਜਬੂਰੀ ਨਾਲ ਲੈਣਾ ਪਿਆ ਜੇ ਕਦੇ ਦਿਨ ਦੇ ਵਿੱਚ ਅਸੀਂ ਤਾਂ ਅੱਜ ਤੱਕ ਵੀ ਵੇਟ ਕੀਤੀ ਕਿ ਸਾਨੂੰ ਜਿਹੜਾ ਚੋਣ ਦੀ ਡੇਟ ਦਿੱਤੀ ਜਾਵੇ ਪਰ ਅੱਜ ਤੱਕ ਹੁਣ ਤੱਕ ਵੀ ਜੜੀ ਕੋਈ ਡੇਟ ਨਹੀਂ ਆਈ ਸੋ ਸਾਹੀ ਮਜਬੂਰੀ ਬਸ 3 ਤਰੀਕ ਨੂੰ ਜਿਹੜਾ ਪੰਜਾਬ ਬੀਜੇਪੀ ਦੇ ਜਿੰਨੇ ਵੀ ਦਫ਼ਤਰ ਨੇ ਉਹਨਾਂ ਦਾ ਘਰਾਓ ਵੀ ਕਰਾਂਗੇ ਤੇ ਨਾਲ ਜਿਹੜਾ ਚੰਡੀਗੜ੍ਹ ਦਾ ਦਫ਼ਤਰ ਹੈ ਇੱਥੇ ਵੀ ਅਸੀਂ ਘਰਾਓ ਕਰਾਂਗੇ ਉਸ ਉਸ ਘਰਾਓ ਦੇ ਵਿੱਚ ਅਸੀਂ ਜਿੰਨੀਆਂ ਵੀ ਪੰਜਾਬ ਹਤਾਸ਼ੀ ਜਥੇਬੰਦੀਆਂ ਚਾਹੇ ਕਿਸਾਨ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਵਿਦਿਆਰਥੀ ਜਥੇਬੰਦੀਆਂ ਕਿਉਂਕਿ ਇਹ ਸਾਂਝਾ ਕੌਸ ਹੈ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਚੰਡੀਗੜ੍ਹ ਦਫ਼ਤਰ ਦੇ ਨਾਲ-ਨਾਲ ਪੰਜਾਬ ਵਿੱਚਲੇ ਜਿਹੜੇ ਭਾਜਪਾ ਦਫ਼ਤਰਾਂ ਦਾ ਘਰਾਓ ਕਰਾਂਗੇ ਸਰ ਅੱਜ ਜਿਵੇਂ ਜਿਸ ਤਰੀਕੇ ਨਾਲ ਇਹਨਾਂ ਥੋੜੀ ਸ਼ਾਂਤਮਈ ਕਾਲ ਸੀਗੀ ਉਸ ਪੁਲਿਸ ਵੱਲੋਂ ਇੱਕ ਇਥੇ ਕਿਲਾਬੰਦੀ ਕੀਤੀ ਗਈ ਕਿਵੇਂ ਦੇਖਦੇ ਹੋ ਉਸ ਸੀਜ਼ ਨੂੰ ਸਰ ਜਿੱਦਾਂ ਦੇਖੋ ਵੀ ਸਾਡੀ ਪਰਮਿਸਸ ਦੇ ਅੰਦਰ ਪੁਲਿਸ ਸੈਂਟਰ ਹੋ ਰਹੀ ਆ ਜਦਕਿ ਬੱਚੇ ਬਹੁਤ ਹੀ ਪੀਸਫੁੱਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਆ ਗੱਲ ਕੀਤੀ ਸੀ ਜਰ ਆਪਾਂ ਪੰਜਾਬ ਦੇ ਵਿੱਚ ਪ੍ਰੋਟੈਸਟ ਕਰਨ ਦੀ ਹੈ ਕਿ ਜਿਹੜਾ ਸਾਡਾ ਪ੍ਰੋਟੈਸਟ ਹੈ ਜੋ ਪੀਸਫੁੱਲ ਤਰੀਕੇ ਨਾਲ ਚੱਲ ਰਿਹਾ ਉਹਨੂੰ ਇਹਨਾਂ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਸਾਨੂੰ ਪ੍ਰੋਟੈਸਟ ਨੂੰ ਤਿੱਖਾ ਕਰਨ ਲਈ ਸਾਨੂੰ ਹੋਰ ਸਟੈਪ ਲੈਣੇ ਪੈ ਰਹੇ ਆ ਚਾਹੇ ਉਹ ਪੰਜਾਬ ਦੇ ਵਿੱਚ ਇਹਨਾਂ ਦੇ ਅਗੇਂਸਟ ਪ੍ਰੋਟੈਸਟ ਕਰਨ ਦੀ ਗੱਲ ਹੈ ਤੇ ਉਹ ਚੰਡੀਗੜ੍ਹ ਦੇ ਇਹਨਾਂ ਦੇ ਦਫ਼ਤਰ ਘੇਰਨ ਦੀ ਗੱਲ ਆ ਪੰਜਾਬ ਦੀ ਨੁਮਾਇੰਦਗੀ ਨੂੰ ਵਧਾਉਣ ਦੀ ਬਜਾਏ ਇਹ ਜਮਾ ਖਤਮ ਕਰਨਾ ਚਾਹੁੰਦੇ ਆ ਮੈਂ ਪੁੱਛਣਾ ਚਾਹਣਾ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ ਮੈਂ ਪੰਜਾਬ ਦੀ ਬੀਜੇਪੀ ਨੂੰ ਪੁੱਛਣਾ ਚਾਹਣਾ ਹੈ ਬਿੱਟੂ ਜੀ ਨੂੰ ਪੁੱਛਣਾ ਚਾਹਣਾ ਜਾਕਰਦ ਸਾਹਿਬ ਨੂੰ ਪੁੱਛਣਾ ਚਾਹਣਾ ਕੀ ਤੁਸੀਂ ਉਸ ਸੈਂਟਰ ਦੀ ਤਾਨਾਸ਼ਾਹੀ ਸਰਕਾਰ ਦੇ ਨਾਲ ਖੜੇ ਹੋ ਕਿ ਅੱਜ ਪੰਜਾਬ ਦੇ ਨਾਲ ਖੜੇ ਹੋ ਇੱਕ ਤੁਸੀਂ ਜਿਹੜੇ ਕਾਲ ਦੇ ਰਹੇ ਹੋ ਤਿੰਨ ਤਰੀਕ ਦੀ ਇਹਦੇ ਵਿੱਚ ਕਿੰਨੂੰ ਸੱਦਾ ਹੈ ਕਿ ਵਿਦਿਆਰਥੀ ਕੇਰਨਗੇ ਜਾਂ ਜੱਥੇਬੰਦੀਆਂ ਕੇਰਨਗੀਆਂ ਸਾਥ ਕੌਣ ਦੇਊਗਾ ਦੇਖੋ ਇਸ ਗੱਲ ਨੂੰ ਅਸੀਂ ਪਹਿਲਾਂ ਹੀ ਦੱਸਿਆ ਕਿ ਪੰਜਾਬ ਹਤਾਇਸ਼ੀ ਪੰਜਾਬ ਹਤਾਇਸ਼ੀ ਦੇ ਵਿੱਚ ਸਾਡੀਆਂ ਕਿਸਾਨ ਜੱਥੇਬੰਦੀਆਂ ਮੈਂ ਤਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਦੇ ਆਰੰਭ ਚ ਕਾ ਕੇ ਐਸਕੇਮ ਦਾ ਬੜਾ ਵੱਡਾ ਸਹਿਯੋਗ ਰਿਹਾ ਜੇ ਅਸੀਂ ਤਿੰਨ ਤਰੀਕਾ ਜਿਹੜਾ ਘਰਾਓ ਕਰਾਂਗੇ ਉਹਦੇ ਚ ਪੰਜਾਬ ਅਤਿਸ਼ੀ ਚਾਹੇ ਉਹ ਕਿਸਾਨ ਜਥੇਬੰਦੀਆਂ ਨੇ ਧਾਰਮਿਕ ਜਥੇਬੰਦੀਆਂ ਨੇ ਵਿਦਿਆਰਥੀ ਜਥੇਬੰਦੀਆਂ ਨੇ ਜਿਹੜੇ ਸਾਡੇ ਸਮਾਜਿਕ ਹਾਰਕਨ ਨੇ ਅਸੀਂ ਸਾਰਿਆਂ ਨੂੰ ਖੁੱਲਾ ਸੱਦਾ ਦੇਵਾਂਗੇ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਜਿਹੜਾ ਕੰਮ ਕਰਾਂਗੇ ਕਿਉਂਕਿ ਇਹ ਪੰਜਾਬ ਦਾ ਮੁੱਦਾ ਹੈ ਇਹ ਇਕੱਲਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੈਨੇਟ ਦਾ ਮੁੱਦਾ ਹੈ ਇਕੱਲਾ ਇੱਥੋਂ ਦੇ ਵਿਦਿਆਰਥੀਆਂ ਦੀ ਨਹੀਂ ਪੰਜਾਬ ਦੀ ਹੋਣ ਦਾ ਮੁੱਦਾ ਸੋ ਹਰੇਕ ਪੰਜਾਬ ਪ੍ਰਸਤ ਨੂੰ ਖੁੱਲਾ ਸੱਦਾ ਤੇ ਉਹਨਾਂ ਦਾ ਸਮਰਥਨ ਪਾਣਾ ਨੂੰ ਨਾ ਕਲੀਅਰ ਕਰ ਦਿਓ ਤੁਸੀਂ ਜੀ ਜਿਹੜਾ ਬੀਜੇਪੀ ਦਫ਼ਤਰਾਂ ਦਾ ਘਰਾਓ ਕਰਨਾ ਹੈ ਪੰਜਾਬ ਦਾ ਬੀਜੇਪੀ ਹੈ ਚੰਡੀਗੜ੍ਹ ਬੀਜੇਪੀ ਹੈ ਕਿੱਥੇ ਕਿੱਥੇ ਨਹੀਂ ਚੰਡੀਗੜ੍ਹ ਦਾ ਵੀ ਕਰਾਂਗੇ ਚੰਡੀਗੜ੍ਹ ਦਾ ਤੇ ਇਥੋਂ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਤੇ ਬਾਕੀ ਸਾਡੇ ਜਿਹੜੇ ਯੂਨਿਟ ਪੰਜਾਬ ਦੇ ਵਿੱਚ ਨੇ ਕਾਲਜਾਂ ਦੇ ਵਿੱਚ ਨੇ ਵਿਦਿਆਰਥੀ ਜਥੇਬੰਦੀਆਂ ਸਾਰੀਆਂ ਦੇ ਤੇ ਐਸਕੇਐਮ ਦੇ ਸਹਿਯੋਗ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਜ਼ਿਲ੍ਹਾ ਦਫ਼ਤਰ ਨੇ ਤਾਲਮੇਂ ਬਿਠਾ ਕੇ ਕਰਨਗੇ ਪੰਜਾਬ ਦੇ ਵਿੱਚ ਜ਼ਿਲ੍ਹਾ ਦਫ਼ਤਰ ਜਿਹੜੇ ਹਾਂਜੀ ਹਾਂਜੀ ਪੰਜਾਬ ਦੇ ਵਿੱਚ ਜਿੰਨੇ ਜਿਲ੍ਹੇ ਦਾ ਪੱਖ ਜਨਾ ਦਾ ਸਾਰੀ ਹੈ ਜੀ ਪੰਜਾਬ ਯੂਨੀਵਰਸਿਟੀ ਬਚਾਓ ਮੂਵਮੈਂਟ ਕੀ ਰੋ ਜੀ ਚੰਡੀਗੜ੍ਹ ਨੂੰ ਲੈ ਕੇ ਵੀ ਨਾਲ ਦੀ ਨਾਲ ਜਦੋਂ ਤੁਹਾਡਾ ਇਹ ਚੱਲਿਆ ਸੀ ਨਾ ਇੱਕ ਨੋਟੀਫਿਕੇਸ਼ਨ ਆਇਆ ਸੀ ਸੈਂਟਰਲ ਗਵਰਨਮੈਂਟ ਦਾ ਚੰਡੀਗੜ੍ਹ ਨੂੰ ਲੈ ਕੇ ਕਿ ਜਿਹੜਾ ਇਹ ਮੋਰਚੀ ਦੀ ਡਿਮਾਂਡ ਹੈ ਇਹ ਸੈਨੇਟ ਇਲੈਕਸ਼ਨ ਤੱਕ ਹੈ ਜਿਹੜਾ ਚੰਡੀਗੜ੍ਹ ਨੂੰ ਲੈ ਕੇ ਡਿਬੇਟ ਚੱਲ ਰਹੀ ਹੈ ਉਹਦੇ ਤੇ ਤੁਹਾਡਾ ਕੀ ਹੈ ਫਿਲਹਾਲ ਅਸੀਂ ਜਿਹੜਾ ਆਪਦਾ ਇੱਕ ਸਾਂਝਾ ਕੌਸਟ ਵਾਸਤੇ ਸੈਨੇਟ ਹੈ ਜਿਹੜਾ ਪਹਿਲਾਂ ਅਸੀਂ ਆਪਦੀ ਪਹਿਲੀ ਲੜਾਈ ਲੜਾਂਗੇ ਇਹ ਜਿੱਤ ਲਈਏ ਜਿਹੜਾ ਪੰਜਾਬ ਯੂਨੀਵਰਸਿਟੀ ਤੋਂ ਬਾਅਦ ਜਿਹੜਾ ਜੋ ਦੁਬਾਰਾ ਨੂੰ ਲੈ ਕੇ ਆਉਣਗੇ ਤੇ ਫਿਰ ਅਸੀਂ ਇੱਥੇ ਦੁਬਾਰਾ ਵੀ ਧਰਨਾ ਲਾਵਾਂਗੇ ਇਸ ਪ੍ਰੋਟੈਸਟ ਨੂੰ ਵੱਡਾ ਕਰਾਂਗੇ ਫਿਲਹਾਲ ਸਾਡੀ ਲੜਾਈ ਜਿਹੜੀ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਤੁਸੀਂ ਆਪਣੇ ਦੋਨੇ ਜਿਹੜੀ ਫਾਈਨਲ ਹੈ ਜਿਹੜੀ 3 ਤਰੀਕ ਦਾ ਤੁਸੀਂ ਘਰਾਓ ਦਾ اعلان ਦਿੱਤਾ ਇਹ ਫਾਈਨਲ ਹੈ ਬਿਲਕੁਲ ਫਾਈਨਲ ਕਾਲ ਹੈ ਜੀ ਬਿਲਕੁਲ ਸਾਡੀ ਇੱਥੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਸਾਡੀ ਫਾਈਨਲ ਕਾਲ ਹੈ ਅਸੀਂ ਸਾਰੇ ਜਥੇਬੰਦੀਆਂ ਦੇ ਨਾਲ ਤਾਲਮਿਲ ਬਿਠਾ ਕੇ ਚੰਡੀਗੜ੍ਹ ਦੇ ਨਾਲ-ਨਾਲ ਪੰਜਾਬ ਦੇ ਬੀਜੇਪੀ ਦੇ ਦਫ਼ਤਰਾਂ ਦਾ ਘਰਾਓ ਨੂੰ ਅਸੀਂ ਸਕਸੈਸਫੁਲੀ ਜਿਹੜਾ ਇਹਨਾਂ ਦਾ ਘਰਾਓ ਕਰ ਆਪਦੀ ਜਿਹੜੀ ਸਾਡੀ ਕਾਲ ਐ ਫਾਈਨਲ ਐ